ਇਹ ਨਾ ਜੀ ਸਾਡੇ ਇੱਥੇ ਏਐਸਆਈ ਬਚਿੱਤਰ ਸਿੰਘ ਤੇ ਮੈਂ ਨਾਲ ਅਸੀਂ ਇੱਥੇ ਨਾਕਾ ਲਾਇਆ ਜੀ ਆਪਣਾ ਊਧਮ ਸਿੰਘ ਚੌਂਕ ਦੇ ਵਿੱਚ। ਇਹ ਬੰਦੇ ਦਾ without number, without document motorcycle ਹੈ। ਅਸੀਂ ਉਹਨੂੰ ਖਿਲਾਰਿਆ, ਖਿਲਾਰ ਕੇ ਤਾਂ ਅਸੀਂ ਉਹਨੂੰ ਮੋਟਰਸਾਈਕਲ ਬਾਉਂਡ ਕੀਤਾ। ਇਹਨੇ ਸ਼ਰਾਬ ਪੀਤੀ ਹੋਈ ਹੈ ਤੇ ਸ਼ਰਾਬ ਪੀ ਕੇ ਤੇ ਸਾਨੂੰ ਇੱਟ ਮਾਰਨ ਲੱਗਿਆ।
ਉਹ ਕਹੀ ਜਾਂਦਾ ਮੈਂ ਜਵਾਕ ਹੋਣ ਵਾਲਾ।
ਕੀ ਹੋ ਗਿਆ ਹੈ?
ਘਾਟਿਆਂ ਜਵਾਕ ਹੋਣ ਵਾਲਾ, ਤੂੰ ਇਹ ਨਜਾਇਜ਼ ਹੀ ਕੀਤੀ ਖੜੀ।
ਹੈਂ?
ਮੇਰੇ ਘਾਟਿਆਂ ਜਵਾਕ ਹੋਣ ਵਾਲਾ।
ਹਾਂ।
ਉਹ ਕਹੀ ਜਾਂਦਾ ਤੂੰ ਮਜਬੂਰ।
ਬਹਿ ਪੁੱਤਰ ਬਹਿ, ਕੋਈ ਗੱਲ ਨਹੀਂ। ਉਹਨੂੰ ਬੁਲਾ, ਉਹਨੂੰ ਦੂਜੇ ਨੂੰ, ਹੋ ਜਾਂਦਾ ਪਿਆ।
ਬਹਿ, ਬਹਿ ਜਲਦੀ ਕਰ। ਬਹਿ ਜਾ।
ਮੈਂ ਕੀ ਗਲਤੀ ਕੀਤੀ, ਦੱਸ?
ਉਹ ਬਹਿ ਜਾ, ਬਹਿ ਜਾ।
ਬਹਿ ਜਾ। ਉਹ ਵੀ ਨਾਲ। ਬਹਿ ਜਾ ਯਾਰ।
ਅਮਰਜੀਤ, ਉਹ ਵੇਖੀ ਉੱਧਰ।
ਦੇਖੀ ਸ਼ੋਕ ਬਣਾਈ।
ਇਹ ਫੋਨ ਕਿੱਥੇ?
ਇਹ ਫੋਨ ਸਿਮ ਕੋਨੀ ਗਈ।
ਤੇ ਚੱਲ ਜਾਂਦਾ।
ਘਟਨਾ ਹੋਈ ਜਿਹੜੀ ਤੁਹਾਨੂੰ ਇੱਟ ਮਾਰ ਰਿਹਾ ਸੀਗਾ, ਇਹ ਕਾਰਨ ਕੀ ਹੋਇਆ?
ਇਹ ਨਾ ਜੀ ਸਾਡੇ ਇੱਥੇ ਏਐਸਆਈ ਬਚਿੱਤਰ ਸਿੰਘ ਤੇ ਮੈਂ ਨਾਲ ਅਸੀਂ ਇੱਥੇ ਨਾਕਾ ਲਾਇਆ ਜੀ ਆਪਣਾ ਊਧਮ ਸਿੰਘ ਚੌਂਕ ਦੇ ਵਿੱਚ। ਇਹ ਬੰਦੇ ਦਾ without number, without document motorcycle ਹੈ। ਅਸੀਂ ਉਹਨੂੰ ਖਿਲਾਰਿਆ, ਖਿਲਾਰ ਕੇ ਤਾਂ ਅਸੀਂ ਉਹਨੂੰ ਮੋਟਰਸਾਈਕਲ ਬਾਉਂਡ ਕੀਤਾ। ਇਹਨੇ ਸ਼ਰਾਬ ਪੀਤੀ ਹੋਈ ਹੈ ਤੇ ਸ਼ਰਾਬ ਪੀ ਕੇ ਤੇ ਸਾਨੂੰ ਇੱਟ ਮਾਰਨ ਲੱਗਿਆ। ਇੱਟ ਮਾਰਨ ਲੱਗਿਆ, ਅਸੀਂ ਮੁੜ ਕੇ ਫੜ ਕੇ ਇਹਨੂੰ ਰੱਖਿਆ ਆ, ਮੋਟਰਸਾਈਕਲ ਬਾਉਂਡ ਕਰਤਾ ਹੈ। ਇਹ ਤੋਂ ਬਾਅਦ ਵੇਖਦੇ ਹਾਂ ਤੇ ਕੀ ਕਾਰਵਾਈ ਕਰਨੀ।
ਇਹੋ ਜਿਹੇ ਹਰ ਵਾਰ ਸ਼ਰਾਰਤੀ ਅਨਸਰ ਹੁੰਦੇ ਆ ਜੋ ਪੁਲਿਸ ਨਾਲ ਖੈਬੜ ਪੈਂਦੇ ਆ।
ਹਾਂਜੀ, ਹਾਂਜੀ।
ਪਰ ਤੁਹਾਨੂੰ ਲੱਗਦਾ ਕਿ ਦਾਰੂ ਪੀ ਕੇ ਜਿਹੜੀ ਮੋਟਰਸਾਈਕਲ ਚਲਾਉਂਦੇ ਜਾਂ ਗੱਡੀ ਚਲਾਉਂਦੇ, ਉਹ ਗਲਤ ਹੈ?
ਹਾਂਜੀ, ਹਾਂਜੀ, ਬਿਲਕੁਲ ਗਲਤ ਹੈ ਜੀ। ਦਾਰੂ ਪੀਤੀ, ਜਿਹੜਾ ਮਗਰ ਬੈਠਾ ਉਹਨੇ ਪੀਤੀ ਹੈ। ਦਾਰੂ ਪੀਤੀ ਵਿੱਚ ਮੋਟਰਸਾਈਕਲ ਬਾਉਂਡ ਤੇ ਕਰਕੇ ਇੱਟ ਫੜ ਕੇ ਤੁਹਾਨੂੰ ਮਾਰਨ ਲੱਗਿਆ ਹੈ।
ਤੁਹਾਨੂੰ ਲੱਗਦਾ ਕਿ ਕਿਸੇ ਹੋਰ ਦੀ ਵੀ ਵਿੱਚ ਵੱਜ ਸਕਦਾ?
ਹਾਂਜੀ, ਹਾਂਜੀ, ਵੱਜ ਸਕਦਾ ਜੀ। ਇਹ ਘਰੋਂ ਕਹਿੰਦਾ ਜੀ ਮੇਰੇ ਇਹ ਘਰੇ ਪ੍ਰੋਬਲਮ ਹੈ, ਪੈਸੇ ਕਢਾਉਣੇ ਆ। ਸ਼ਰਾਬ ਪੀਤੀ, ਪੈਸੇ ਕਿੱਥੋਂ ਕਢਾਊਗਾ ਜੀ? ਇਹ ਤਾਂ ਕਿਸੇ ਦੇ ਵਿੱਚ ਮਾਰੂਗਾ ਹੋਰ ਕਿਸੇ ਦੇ।